ਸਰ, ਅੱਜ ਫਲੈਗ ਮਾਰਚ ਕੀਤਾ ਗਿਆ ਹੈ ਜੀ ਕੁਰਾਲੀ ਦੇ ਵਿੱਚ, ਜਾਣਕਾਰੀ ਦਿਓਗੇ ਜੀ?
ਹਾਂਜੀ, ਬੇਸਿਕਲੀ ਤਿਉਹਾਰਾਂ ਦਾ ਸੀਜ਼ਨ ਹੈ।
ਨੇੜੇ ਰੱਖ।
ਜਿਸ ਤਰ੍ਹਾਂ ਹੁਣ ਕੱਲ ਦੁਸ਼ਹਿਰਾ ਹੈ, ਉਸ ਤੋਂ ਬਾਅਦ ਅੱਗੇ ਦੀਵਾਲੀ ਵੀ ਹੋਣੀ ਹੈ ਜੀ। ਤੋ ਸਾਰਾ ਕੁਝ ਜਿਹੜਾ ਹੈਗਾ ਲੋਕਾਂ ਦੇ ਵਿੱਚ ਕੌਨਫੀਡੈਂਸ ਰੀਸਟੋਰ ਕਰਨ ਦੇ ਲਈ ਕਿ ਪੁਲਿਸ ਵੈਸੇ ਵੀ ਟ੍ਰੈਫਿਕ ਲਈ, ਬਾਕੀ ਵੀ ਉਹਨਾਂ ਦੇ ਜਾਨ ਮਾਲ ਦੀ ਰਾਖੀ ਲਈ ਵੀ ਅਸੀਂ ਅਲੱਗ-ਅਲੱਗ ਜਗ੍ਹਾ ਤੇ ਨਾਕੇ ਲਗਾਏ ਹੋਏ ਨੇ, ਕਿਉਂਕਿ ਲੋਕਾਂ ਦੀ ਪ੍ਰੈਜ਼ੈਂਸ ਕਾਫੀ ਵੱਧ ਜਾਂਦੀ ਹੈ। ਉਹਨਾਂ ਦੇ ਵੱਲੋਂ ਜਿਹੜਾ ਹੈਗਾ ਵੈਲਿਊਏਬਲਸ ਜਿਹੜਾ ਬਾਜ਼ਾਰ ਚੋਂ ਖਰੀਦਣੀਆਂ ਕਰਨੀਆਂ ਜਾਣਾ, ਤਾਂ ਉਹਨਾਂ ਦੀ ਸਿਕਿਉਰਿਟੀ ਦੇ ਪੁਆਇੰਟ ਤੋਂ ਅਸੀਂ ਵੱਖੋ ਵੱਖ ਨਾਕੇ ਹਰ ਥਾਣੇ ਦੇ ਏਰੀਏ 'ਚ ਲਾਏ ਹੋਏ ਨੇ। ਤੋ ਉਸੇ ਜਿਹੜੇ ਸੰਬੰਧ ਦੇ ਵਿੱਚ ਅਸੀਂ ਅੱਜ ਫਲੈਗ ਮਾਰਚ ਵੀ ਕੱਢ ਰਹੇ ਹਾਂ। ਇਹਦੇ ਨਾਲ ਹੀ ਐਮਸੀ ਕੁਰਾਲੀ ਤੋਂ ਐਸਡੀਓ ਸਾਹਿਬ ਵੀ ਸਾਡੇ ਨਾਲ ਨੇ। ਤੋ ਇਹਨਾਂ ਦੇ ਨਾਲ ਅਸੀਂ ਇੱਕ ਜਿਹੜਾ ਨਗਰ ਨਿਗਮ ਤੋਂ ਮੁਨਿਆਦੀ ਦੇ ਲਈ ਵੀ ਇੱਕ ਵਹੀਕਲ ਸਾਡੇ ਨਾਲ ਹੈ। ਉਹ ਪਰਪਸ ਇਹ ਹੈ ਕਿ ਜਿੰਨੀਆਂ ਇੱਥੇ ਜਿੰਨੀਆਂ ਵੀ ਦੁਕਾਨਾਂ ਨੇ, ਚਾਹੇ ਪਟਾਕਿਆਂ ਦੀਆਂ ਨੇ, ਚਾਹੇ ਹੋਰ ਨੇ, ਉੱਥੇ ਕਈ ਵਾਰੀ ਰਸ਼ ਵੱਧ ਜਾਂਦਾ ਹੈ ਤੇ ਰੋਡ ਦੇ ਉੱਤੇ ਟ੍ਰੈਫਿਕ ਦਾ ਜਾਮ ਆਉਂਦਾ ਹੈ। ਤਾਂ ਉਹਦੇ ਲਈ ਅਸੀਂ ਇਹ ਕਰ ਰਹੇ ਹਾਂ ਵੀ ਕੋਈ ਦੁਕਾਨਾਂ ਵਾਲਿਆਂ ਵੱਲੋਂ ਜਾਂ ਤਾਂ ਇਲੀਗਲ ਇਨਕਰੋਚਮੈਂਟ ਨਾ ਹੋਵੇ, ਐਂਡ ਦੂਸਰੀ ਗੱਲ ਜਿਹੜੇ ਪਾਰਕਿੰਗ ਹੈ ਉਹ ਪ੍ਰੋਪਰ ਉੱਥੇ ਕਰਵਾਈ ਹੋਵੇ। ਸੋ ਇਸ ਚੀਜ਼ ਨੂੰ ਦੇਖਦੇ ਹੋਏ ਸਾਡੇ ਵੱਲੋਂ ਇਹ ਫਲੈਗ ਮਾਰਚ ਕੱਢਿਆ ਜਾ ਰਿਹਾ ਤੇ ਜਾਗਰੂਕਤਾ ਮੁਹਿੰਮ ਵੀ ਹੈ। ਇਸ ਤੋਂ ਬਾਅਦ ਜੇ ਕੋਈ ਵਾਇਲੇਸ਼ਨ ਪਾਈ ਜਾਊਗੀ ਤਾਂ ਉਹਦੇ ਸੰਬੰਧ ਦੇ ਵਿੱਚ ਸਖਤ ਕਾਰਵਾਈ ਜੋ ਕਾਨੂੰਨ ਦੇ ਹੇਠ ਬਣਦੀ ਹੈ ਉਹ ਕੀਤੀ ਜਾਊਗੀ।
ਅੱਜ ਤਾਂ ਨਹੀਂ ਸਰ ਕਿਸੇ ਤਰ੍ਹਾਂ ਦੇ ਕੋਈ ਚਲਾਨ ਵਗੈਰਾ ਕੱਟੇ ਆ ਜਾਂ ਫਿਰ ਕਿਸੇ
ਨਹੀਂ, ਜੋ ਜਿਹੜੇ ਵਹੀਕਲ ਗਲਤ ਪਾਰਕ ਨੇ, ਜੋ ਗਲਤ ਵਹੀਕਲ ਪਾਰਕ ਨੇ, ਉਹਨਾਂ ਦੇ ਚਲਾਨ ਕੱਟੇ ਜਾਣਗੇ।
ਜੀ, ਠੀਕ ਹੈ ਜੀ।